ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੋਮਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਸੇਵਕ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ। ਇੱਕ ਸੱਜਰ ਸੂਈ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਤੋਕੜ ਗੱਭਣ ਤੁਹਾਨੂੰ ਦਿਖਾਵਾਂਗੇ, ਚੰਗੇ ਦੁੱਧ ਵਾਲੀ ਤੁਹਾਨੂੰ ਦਿਖਾਉਣੀ ਆ, ਤੇ ਇੱਕ ਤੋਕੜ ਗਾਂ ਵੀ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀ ਆ, ਉਹ ਵੀ ਚੰਗੇ ਰਿਕਾਰਡ ਵਾਲੀ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਠੀਕ, ਕਿਰਪਾ ਵਾਹਿਗੁਰੂ, ਤੁਸੀਂ ਸੁਣਾਓ?
ਚਲੋ ਵਧੀਆ ਜੀ।
ਅੱਜ ਮੀਂਹ ਪਾਈ ਜਾਂਦਾ ਬੜਾ ਸਵੇਰ ਦਾ ਹੀ।
ਮੀਂਹ ਅੱਜ ਸਵੇਰ ਦਾ ਕਾਫੀ ਮੀਂਹ ਪੈ ਗਿਆ, ਹੁਣ ਚਲੋ ਫਿਰ ਧੁੱਪ ਨਿਕਲ ਆਈ।
ਤੇ ਗਰਮੀ ਵੀਰ ਜੀ ਬੜੀ ਸੀ, ਬਹੁਤ ਜ਼ਿਆਦਾ ਔੜੀ ਬੜੀ ਸੀਗੀ, ਝੋਨਾ ਪਾਣੀ ਤਿੱਪ ਨਹੀਂ ਜਦੇ ਖਲੋਣ ਡਿਆ।
ਹਾਂਜੀ ਹਾਂਜੀ, ਅੱਜ ਤੇ ਮੌਸਮ ਠੀਕ ਰਿਹਾ ਸਵੇਰ ਦਾ ਹੀ।
ਹਾਂਜੀ ਹਾਂਜੀ ਅੱਜ ਵਧੀਆ ਰਿਹਾ, ਪਰ ਇਹ ਵੀ ਡੰਗਰ ਡੁੰਗਰ ਨਵਾਏ ਨੇ ਕਿ ਡੰਗਰ ਸਵੇਰੇ ਨਵਾਏ ਫੇਰ ਲਿਬੜ ਗਏ ਆ, ਚਿੱਕੜ ਹੋ ਜਾਂਦਾ ਤੁਹਾਨੂੰ ਪਤਾ ਵਾ।
ਆਹੋ, ਚਿੱਕੜ ਹੋ ਜਾਂਦਾ ਨਾ। ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਹੁਣ।
ਨਾ ਵੀਰ ਜੀ ਆਪਣਾ ਗੁਰਸੇਵਕ ਸਿੰਘ, ਪਿੰਡ ਭੋਮਾ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈਗਾ ਉਨਾਸੀ ਸੱਤ ਤੇਤੀ ਚੁਤਾਲੀ ਅੱਠ ਇਕਤਾਲੀ, ਤੇ ਜਿੱਥੇ ਗੂਗਲ ਪੇ ਚੱਲਦਾ ਜੇ ਉਹ ਹੈਗੇ double nine one five four seven six five double two.
ਠੀਕ ਹੈ ਜੀ।
ਹਾਂਜੀ,
ਤੇ ਬਿਲਕੁਲ ਮੇਨ ਰੋਡ ਦੇ ਉੱਤੇ ਹੀ ਘਰ ਹੈ ਆਪਣਾ।
ਮੇਨ ਰੋਡ ਤੇ ਵੀਰ ਜੀ, ਜਿਹੜਾ ਆਪਣਾ ਅੰਮ੍ਰਿਤਸਰ ਫਤਿਹਗੜ੍ਹ ਚੂੜੀਆਂ ਨਾ ਮਜੀਠਾ ਵਾਇਆ, ਉਹਦੇ ਉੱਤੇ ਮੇਨ ਰੋਡ ਤੇ ਘਰ ਆਪਣਾ।
ਹਾਂ ਹਾਂਜੀ, ਜਿਹੜਾ ਮਜੀਠੇ ਤੋਂ ਫਤਿਹਗੜ੍ਹ ਚੂੜੀਆਂ ਰੋਡ ਜਾਂਦਾ, ਮੇਨ ਰੋਡ।
ਹਾਂਜੀ ਹਾਂਜੀ, ਸਾਡੇ ਲਾਗੇ ਵੀਰ ਜੀ ਬੜੀ ਮਸ਼ਹੂਰ ਜਗ੍ਹਾ ਬਾਬੇ ਰੋਡੇ ਸ਼ਾਹ ਦੀ, ਜਿੱਥੇ ਸ਼ਰਾਬ ਚੜ੍ਹਦੀ ਆ।
ਹਾਂਜੀ ਹਾਂਜੀ ਹਾਂਜੀ, ਤੇ ਉਹ ਬਿਲਕੁਲ ਲਾਗੇ ਹੀ ਆ ਹਨਾ।
ਹਾਂਜੀ ਵੀਰ ਜੀ, ਬਿਲਕੁਲ ਨਾਲ ਹੀ ਆਪਣੇ।
ਠੀਕ ਹੈ ਜੀ।
ਹਾਂਜੀ,
ਤੇ ਚਲੋ ਸ਼ੁਰੂਆਤ ਫਿਰ ਆ ਜਿਹੜੀ ਆ ਸੱਜਰ ਸੂਈ ਹੈ ਤੋਂ ਕਰ ਲਈ। ਕਿੰਨਾ ਚਿਰ ਹੋਇਆ ਇਹਨਾਂ ਸੂਈ ਨੂੰ
ਇਹਨੂੰ ਸੂਣੀ ਵੀਰ ਦਸ ਦਿਨ ਹੋ ਗਏ, ਮਗਰ ਵੱਛੀ ਆ।
ਤੇ ਦੁੱਧ ਕਿੰਨਾ ਤਿਆਰ ਹੋਣ ਮੌਕੇ ਨੂੰ?
ਦੁੱਧ ਵੀਰ ਜੀ ਭਾਵੇਂ ਕੋਈ ਦੋ ਟਾਈਮ ਚਵਾਲੇ, ਭਾਵੇਂ ਤਿੰਨ ਟਾਈਮ ਚਵਾਲੇ, ਦਸ ਲੀਟਰ ਪੱਕਾ ਵਾ।
ਅੱਛਾ,
ਹਾਂਜੀ, ਉਹ ਵੱਛੀ ਵੀਰ ਜੀ ਲੈ ਕੇ ਬੰਦੇ ਨੇ, ਪਰ ਸੜਕ ਪਾਰ ਕਰਾਉਣੀ ਪੈਂਦੀ, ਇਸੇ ਕਰਕੇ ਵੱਛੀ ਅੰਦਰ ਬੱਧੀ ਆ। ਉਹ ਆਪਾਂ ਐਂਡ ਤੇ ਵਿਖਾ ਦਾਂਗੇ।
ਠੀਕ ਹੈ ਠੀਕ ਹੈ।
ਹਾਂਜੀ ਵੀਰ ਜੀ, ਪਹਿਲਾ ਸੂਆ ਜੀ।
ਪਹਿਲਾ ਸੂਆ ਤੇ ਦੁੱਧ ਦਸ ਕਿਲੋ ਤਿਆਰ ਹੈ।
ਹਾਂਜੀ ਹਾਂਜੀ, ਵਧਣਾ ਵੀਰ ਜੀ, ਹੁਣ ਤਾਂ ਗਾੜੀ ਦੇਣਾ ਆਉਂਦੇ ਇਹਨਾਂ ਦੇ ਤੇ ਜ਼ਿਆਦਾ ਵੀਰ ਆਪਾਂ ਕਹਿੰਦੇ ਨੇ ਬਾਰਾਂ ਤੇਰਾਂ ਕਿਲੋ ਨੋਰਮਲ ਦਊ ਘੱਟੋ ਘੱਟ ਵੀ।
ਵਾਜੂਗੀ ਹੋਰ ਕਿੰਨਾ ਕਰੀ ਜਾਊਗੀ? ਤੋਰੋ ਫਿਰ ਇਹਨੂੰ।
ਹਾਂਜੀ ਵੀਰ ਜੀ, ਇਹਦਾ ਪੱਕਾ ਦੁੱਧ ਬਹੁਤ ਦੱਸਿਆ ਜੀ।
ਠੀਕ ਹੈ ਜੀ।
ਬਾਕੀ ਇਹ ਵੀਰ ਜੀ ਭਾਵੇਂ ਦੁੱਧ ਦਸ ਲੀਟਰ ਹੀ ਆ ਨਾ, ਇਹ ਤੇਰਾਂ ਚੌਦਾਂ ਵਰਗਾ ਪੰਜ ਫੈਂਟ ਦਾ ਦੁੱਧ ਜੀ।
ਹਾਂਜੀ, ਠੀਕ ਹੈ।
ਹਾਂਜੀ, ਬਾਕੀ ਵੀਰ ਜੀ ਸੀਲ ਠੰਡੀ, ਕੋਈ ਵੰਗਾ ਨਹੀਂ ਪਾਉਣਾ, ਇਦਾਂ ਬਹਿ ਜਾਓ, ਕੋਈ ਗੱਲ ਨਹੀਂ ਭਾਵੇਂ।
ਥਾਣੇ ਤੇ ਦੇਖ ਸਕਦੇ ਆ ਆਪਾਂ ਲਾਗੇ ਤਾਂ, ਬਾਕੀ ਚਲੋ ਜਿੰਨੇ ਵੀ ਆ ਥੱਲੇ ਸਫਾਈ 'ਚ ਆ।
ਬਾਕੀ ਵੀਰ ਵੀਰ ਬੈਠ ਦਾ ਜੇ ਮਾਸਾ ਕੱਦ ਹੋਰ ਹੁੰਦਾ ਨਾ ਫਿਰ ਉਹ ਦੋਵੇਂ, ਇਹਦਾ ਕੱਦ ਨਾ ਵੱਡਾ ਜੇ ਨਾ ਛੋਟਾ ਜੇ, ਮੇਰਾ ਭਰਾ ਵਿਚਕਾਰਲਾ ਮੇਲ ਆ।
ਹਾਂਜੀ ਹਾਂਜੀ, ਵੀ ਚਲਾ ਜਾ ਮੇਲ ਆ।
ਹਾਂਜੀ ਵੀਰ ਜੀ,
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਕਰਨ ਨੂੰ ਭਾਵੇਂ ਚਾਲੀ ਕਰੀਏ ਭਾਵੇਂ ਪੰਤਾਲੀ ਕਰੀਏ, ਅਠੱਤੀ ਹਜ਼ਾਰ ਹੀ ਦੇ ਦਾਂਗੇ।
ਹਾਂਜੀ, ਅਠੱਤੀ ਹਜ਼ਾਰ ਦੀ।
ਹਾਂਜੀ,
ਚਲੋ ਹਜ਼ਾਰ ਵਿੱਚ ਹੋਰ ਛੱਡ ਦਿਓ, ਸੈਂਤੀ ਦੇ।
ਚਲੋ ਵੀਰ ਜੀ ਕਰਦਾ ਗਾਇਕਾ ਦਾ ਮਾਣ ਤਾਣ ਕਰਨਾ, ਭੈਣ ਭਰਾ ਦੂਰੋਂ ਆਵੇ ਤੇ ਜੇ ਮਾਣ ਨਾ ਕਰੀਏ ਤੇ ਫਿਰ ਤੇ ਬੜੀ ਦੁੱਖ ਵਾਲੀ ਗੱਲ ਆ।
ਠੀਕ ਠੀਕ ਹੈ
ਜਿੰਨਾ ਸੌਦਾ ਕਰਾਂਗੇ ਕੋਈ ਮਾਲ ਮੁੱਲ ਆਵੇ ਵੀਰ ਜੀ।
ਠੀਕ ਹੈ।
ਹਾਂਜੀ,
ਤੇ ਆ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਵੀਰ ਜੀ ਸਾਢੇ ਤਿੰਨ ਮਹੀਨੇ ਚੈੱਕ ਪਾਸ ਆ, ਆਪਾਂ ਪਰਸੋਂ ਦੀ ਕਰਾਤੀ, ਪਰਸੋਂ ਸ਼ਾਮੀ ਆਪਣੇ ਕੋਲ ਆਈ ਸੀ।
ਠੀਕ ਆ।
ਹਾਂਜੀ,
ਤੇ ਕਿੰਨਾ ਕੁ ਦੁੱਧ ਇਹਦੇ ਕੋਲ?
ਦੁੱਧ ਵੀਰ ਜੀ ਇਹਦੇ ਕੋਲ ਵੱਧ ਹੀ ਥੋੜਾ, ਸਾਡੇ ਕੋਲ ਦਿਲ ਜਿਹਾ ਨਹੀਂ ਲਾਇਆ ਆ ਕੇ।
ਅੱਛਾ।
ਹਾਂਜੀ, ਘਰ ਚੋਂ ਲਈ ਆ, ਚੰਗੇ ਰਿਕਾਰਡ ਵਾਲੀ ਵੀਰ ਜੀ ਨੇ। ਸੱਜਰ ਨੇ ਦੁੱਧ ਪਾਇਆ ਕੋਈ ਅਠਾਰਾਂ ਵੀਹ ਦੇ ਲਾਗੇ ਜਾ ਕੇ ਪਾਇਆ ਵਾ।
ਅੱਛਾ।
ਹਾਂਜੀ, ਤੇ ਐਤਕੀ ਗਾੜੀ ਹੁਣ ਦੂਜਾ ਸੂਆ, ਤੀਜੇ ਸੂਬੇ ਲਈ ਗਾੜੀ ਗੱਭਣ ਆ।
ਤੇ ਹੁਣ ਕਿੰਨਾ ਦੁੱਧ ਇਹਦੇ ਕੋਲ?
ਹੁਣ ਵੀਰ ਜੀ ਦੁੱਧ ਪੱਕਾ ਜਿਹੜਾ ਅੱਠ ਕਿਲੋ ਵਾ।
ਤੋਰੋ ਫਿਰ ਇੱਕ ਵਾਰੀ ਨੂੰ।
ਇੱਕ ਨਾ ਵੀਰ ਜੀ ਇਹ ਉਹ ਨਾ ਪੱਕੇ ਥਾਂ ਚੜੇ ਮਾੜਾ ਜਿਹਾ ਖੁਰਜੇ ਬਣਨ ਵਾਲਾ ਇਹਦਾ, ਮਾੜਾ ਪੈਰ ਦੱਬਦੀ, ਉਹ ਆਪਾਂ ਦੱਸਣਾ ਜ਼ਰੂਰ ਸਮਝਦੇ ਆ।
ਅੱਛਾ। ਅਗਲਾ ਪੈਰ ਇਹਦਾ ਇੱਕ ਥੋੜਾ ਜਿਹਾ ਨਹੁੰ ਚੜਿਆ ਵਾ, ਉਹ ਥੋੜਾ ਜਿਹਾ ਬੰਨਣ ਵਾਲਾ।
ਬਾਕੀ ਵੀਰ ਕੱਦ ਕਾਠ ਵੇਖੋ ਪੂਰਾ ਵੱਡਾ ਜੀ।
ਕੱਦ ਕਾਠ ਦੀ ਚੰਗੀ ਆ ਜਿਹੜੀ, ਬਾਕੀ ਕੱਚੀ ਜਗ੍ਹਾ ਤੇ ਨਹੀਂ ਕੋਈ ਗੱਲ ਏਡੀ। ਆਹ ਦੇਖ ਸਕਦੇ।
ਬਾਕੀ ਵੀਰ ਜੀ ਸੰਧੀ ਸੀਲ ਜੀ, ਏਦਾਂ ਬੈਠੋ।
ਠੀਕ ਹੈ।
ਆ ਵੇਖੋ, ਕੋਈ ਭਾਵੇਂ ਨਿਆਣਾ ਚੁਲੇ। ਆਹ ਵੇਖੋ,
ਠੀਕ ਹੈ।
ਪੈਪਾ ਪੂਪਾ ਵੇਖੋ ਕਿੰਨੀਆਂ ਚੰਗੀਆਂ ਲੱਗੀਆਂ।
ਬਾਕੀ ਮਿਲਕ ਮੇਨ ਵੀ ਚੰਗੀ ਲੱਗੀ ਆ ਤੇ ਥਣ ਵੀ ਚੰਗਾ। ਇੱਕ ਵਾਰੀ ਲੈ ਜਾਓ ਸਿੱਧੀ ਉੱਥੇ ਤੋਰ ਲਿਓ ਵਿੱਚ।
ਚਲੋ ਪੁੱਤ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੀਰ ਜੀ ਵੇਖੋ, ਡੰਗਰ ਜਿਹੜਾ ਸੂਆ ਵੀ ਲੱਭ ਜਾਂਦਾ ਜੀ, ਤੋਕੜਾਂ ਵੀ ਲੱਗ ਜਾਂਦੀਆਂ, ਤੋਕੜ ਤੱਕ ਡੰਗਰ ਬੜਾ ਔਖਾ ਲੱਭਦਾ ਵਾ।
ਹਾਂਜੀ। ਹਾਂਜੀ ਹਾਂਜੀ।
ਤੇ ਮੁੱਲ ਕਰਾਉਣ ਵੀਰ ਜੀ ਭਾਵੇਂ ਤੀਹ ਕਰਾ ਲਓ, ਭਾਵੇਂ ਅਠਾਈ ਕਰਾ ਲਓ, ਇਹ ਹਾਂ ਨਾ ਛੱਬੀ ਹਜ਼ਾਰ ਹੀ ਦੇਣੀ ਆ ਵਛੀ।
ਹਾਂਜੀ। ਅੱਛਾ, ਛੱਬੀ ਹਜ਼ਾਰ ਦੀ।
ਇਹ ਵੀਰ ਜੀ ਕਮੇਟੀ ਆ, ਇਹ ਪੈਸੇ ਡਬਲ ਹੀ ਕਰਨੇ ਆ।
ਹਾਂਜੀ।
ਇਹ ਵੀ ਮਾੜਾ ਜੇ ਨਾ ਉਹ ਬਣਾ ਦੀ, ਬਣਾਉਣ ਨੂੰ ਬਣਾ ਹੀ ਸਕਦੇ ਆ, ਪਰ ਆਪਾਂ ਗੱਭਣ ਕਰਕੇ ਨਹੀਂ ਬਣਾਇਆ, ਫਿਰ ਚਲੋ ਐਵੇਂ ਵੀਡੀਓ ਪੂਰਾ ਨਾ ਬਣਾਵੇ।
ਹਾਂਜੀ। ਨਾਲੇ ਏਡੇ ਕੋਈ ਬਹੁਤੀ ਦਿੱਕਤ ਵੀ ਨਹੀਂ ਆ।
ਨਹੀਂ, ਇੰਨੀ ਨਹੀਂ ਵੀਰ ਜੀ ਹੈਗੀ, ਪਰ ਆਪਣਾ ਦੱਸਣਾ ਫਰਜ਼ ਆ।
ਹਾਂਜੀ। ਹਾਂਜੀ ਹਾਂਜੀ।
ਇਹ ਤੁਹਾਨੂੰ ਪਤਾ ਪੈਸੇ ਡਬਲ ਹੀ ਹੋਣੇ ਆ।
ਹਾਂਜੀ।
ਤੇ ਛੱਬੀ ਹਜ਼ਾਰ ਦੇ ਵਿੱਚ ਹਾਂ ਨਾ ਦੇਣੀ ਆ ਵੱਛੀ। ਵੱਛੀ ਦਾ ਕੱਦ ਕਾਠ ਵੇਖ ਲਓ ਕਿੱਡਾ ਵੱਡਾ ਵਾ, ਕੋਈ ਨਿੱਕੀ ਨਹੀਂ ਹੈਗੀ, ਰੰਗ ਰੂਪ ਚੰਗਾ।
ਚਲੋ ਮੌਕੇ ਤੇ। ਹਾਂਜੀ ਹਾਂਜੀ। ਠੀਕ ਹੈ। ਤੇ ਹੁਣ ਇੱਕ ਹੋਰ ਆਪਣੇ ਕੋਲ ਜਿਹੜੀ ਆਹ ਵਾਲੀ ਆ, ਇਹ ਤੋਕੜੀ ਆ, ਉਮੀਦ ਇਹਨੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ। ਥੱਲਿਓਂ ਬੜੀ ਆ ਜਿਹੜਾ ਵਾ, ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਕਾਫੀ ਆਹ ਦੇਖ ਸਕਦੇ ਜੇ। ਤੇ ਹੁਣ ਤੇ ਕਿਸੇ ਨੇ ਸਾਂਭੀ ਘੱਟ ਆ। ਚਲੋ ਦੁੱਧ ਕਿੰਨਾ ਇਹਦੇ ਕੋਲ?
ਗੱਲ ਗੱਲ ਇਦਾਂ ਵੀਰ ਜੀ, ਜੇ ਹੁਣ ਥੋੜੀ ਸਾਂਭੀ ਹੁੰਦੀ ਦੁੱਧ ਹੁਣੇ ਕਰਮਾਂ ਵਾਲੀ ਨੌ ਦਸ ਕਿਲੋ ਪਾਣੇਗਾ, ਸਾਂਭ ਥੋੜੀ ਕੰਮ ਢਿੱਲਾ ਰਹਿ ਗਿਆ ਵਾ।
ਹਾਂਜੀ। ਹਾਂਜੀ ਹਾਂਜੀ।
ਤੇ ਇਸ ਟਾਈਮ ਵੀਰ ਜਿਹੜਾ ਪੱਕਾ ਦੁੱਧ ਇਹਦੇ ਕੋਲ ਹੈਗਾ ਸੱਤ ਕਿਲੋ ਜੀ।
ਹੈਗਾ ਪੱਕਾ ਦੁੱਧ?
ਵੀਰ ਜੀ ਦੋ ਟਾਈਮ ਚਵਾ ਕੇ ਦੇਣਾ ਆਪਾਂ ਤੇ।
ਤੋਰੋ ਫਿਰ ਇੱਕ ਵਾਰੀ।
ਇੱਕ ਨਾ ਵੀਰ ਜੀ ਗੱਲ ਸੁਣ ਮੇਰੀ, ਆਪਾਂ ਦੱਸਣਾ ਸਾਡਾ ਫਰਜ਼ ਆ।
ਹਾਂਜੀ।
ਆਹ ਜਿਹੜਾ ਉਰਲਾ ਥਣ ਆ ਨਾ ਇੱਧਰ ਦਾ ਆਪਣਾ, ਇਹ 'ਚ ਨਾ ਪੰਜ ਚਾਰ ਧਾਰਾਂ ਫਰਕ ਹੈਗਾ ਜੀ।
ਹਾਂਜੀ। ਬੈਣੀ ਤੇ ਦੂਸਰੇ ਪਾਸੇ ਦਾ।
ਹਾਂਜੀ, ਬਹਿਣੇ ਦੂਜੇ ਬੰਨੇ ਵਾਲਾ, ਕਿਉਂਕਿ ਦੂਰ ਤੁਹਾਡੇ ਜਾਵੇ ਕੋਈ ਵੀਰ ਆਖੇ ਮੁੜ ਕੇ ਤੁਹਾਨੂੰ ਫੋਨ ਕਰੇ ਸਾਨੂੰ ਕਰੇ।
ਠੀਕ ਹੈ। ਹਾਂਜੀ। ਬਾਕੀ ਜਿਹੜੀਆਂ ਕਈ ਵਾਰੀ ਜ਼ਿਆਦੇ ਦੁੱਧ ਵਾਲੀਆਂ ਗਾਵਾਂ ਹੁੰਦੀਆਂ, ਅਕਸਰ ਤੋਕੜਾਂ ਜਦੋਂ ਹੋ ਜਾਂਦੀਆਂ, ਕਈ ਵਾਰੀ ਥਣਾਂ ਦਾ ਫਰਕ ਪਾ ਜਾਂਦੀਆਂ ਇੱਧਰ ਉੱਧਰ।
ਆਪਣਾ ਵੀਰ ਜੀ ਦੱਸਣਾ ਫਰਜ਼ ਆ।
ਹਾਂਜੀ ਹਾਂਜੀ।
ਬਾਕੀ ਵਹਿੜ ਹੈ ਵੀਰ ਜੀ, ਦੂਜਾ ਸੂਆ ਵਹਿੜ ਹੈ, ਕੱਦ ਕਾਠ ਵੇਖੋ ਕਿੱਦਾਂ ਇਹਦਾ ਵੀ, ਵੇਲ ਬੁਲ ਚੰਗੀ ਇਹਦੀ ਵੀ। ਮਗਰੋਂ ਖਾ ਲਓ ਜਰਾ।
ਬਾਕੀ ਤੁਸੀਂ ਆਪਣੀ ਸਮਝ ਨਾਲ ਵੇਖ ਕੇ ਲੈਣੀ।
ਬਾਕੀ ਇਹ ਵੀ ਠੰਡੀ ਸੀਲ ਵੀਰ ਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਦੇ ਦਈਏ ਪੰਦਰਾਂ ਹਜ਼ਾਰ ਦੀ।
ਪੰਦਰਾਂ ਦੀ?
ਹਾਂਜੀ।
ਜ਼ਿਆਦਾ ਨਾ ਹੋ ਜਾਊਗਾ?
ਚਲੋ ਕਰਾਓ ਮਾਨਤਾਨ, ਫਿਰ ਕੀ ਆ।
ਕਿੰਨੇ ਦੀ ਦੇ ਦਈਏ?
ਤੁਸੀਂ ਵੀਰ ਜਿੰਨਾ ਆਖੋਗੇ।
ਜੱਸ ਨੂੰ?
ਹਾਂਜੀ ਵੀਰ ਜੀ।
ਤੇਰਾਂ ਦੇ ਦਈਏ।
ਨਹੀਂ ਵੀਰ ਜੀ, ਹਜ਼ਾਰ ਹੋਰ ਛੱਡੀਏ।
ਅੱਛਾ, ਬਾਰਾਂ ਦੀ।
ਪੰਜ ਸੌ ਹੋਰ ਛੱਡੀਏ। ਸਾਢੇ ਗਿਆਰਾਂ ਹਜ਼ਾਰ ਯੈਸ ਨੂੰ ਵੀਰ ਜੀ ਦੇਣੀ ਜੀ।
ਅੱਛਾ, ਸਾਢੇ ਅੱਛਾ।
ਹਾਂਜੀ, ਦੋਵੇਂ ਟਾਈਮ ਵੀਰ ਕੋਲ ਚੋਲੇ ਤਸੱਲੀ ਕਰ ਲੈ, ਵੈੜ ਹੈ, ਕੱਦ ਕਾਠ ਵੀ ਚੰਗਾ, ਠੰਡੀ ਸੀਲ ਆ, ਦੁੱਧ ਵੀ ਵੀਰ ਜੀ ਪੂਰਾ ਹੋਊਗਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਵੀ ਇੱਕੋ ਸਾਰੇ ਵੀਰਾਂ ਬੇਨਤੀ, ਕਿਤੋਂ ਵੀ ਡੰਗਰਾਂ ਆਪਣੇ ਤਸੱਲੀ ਕਰਕੇ ਲਓ, ਹਨਾ ਵੀਰ ਜੀ, ਆਪਣੀ ਸਮਝਣਾ, ਪੈਸੇ ਖਰਚਣੇ ਆ ਤੁਸੀਂ।
ਤੇ ਹਾਂਜੀ ਹਾਂਜੀ, ਆਪਣੀ ਸਮਝਣਾ, ਆਪਣੇ ਵੇਖ ਚਾਖ ਕੇ, ਹਨਾ। ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਵੀਰ ਜੀ।
ਬਾਕੀ ਜੋ ਵੀ ਆ
ਬੱਛੀ ਵਿਖਾ ਦੀ ਅੰਦਰ ਵੀਰ ਜੀ।
ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਤਸੱਲੀ ਕਰਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਆਹ ਵੱਛੀ ਜੇ ਜਿਹੜੀ ਉਹ ਵਾਲੀ ਗਾਂ ਦੀ ਜਿਹੜੀ ਬਾਹਰ ਬੰਨੀ ਆ ਪਹਿਲੇ ਨੰਬਰ ਤੇ, ਤੇ ਆਪਣੀ ਕੋਈ ਸਮਝਣਾ ਵੇਖ ਲੈ ਕਿੰਨੇ ਚਿਰ ਦੀ ਆ। ਬਾਕੀ ਆਪਣੀ ਕਿਤੇ ਵੀ ਪਸ਼ੂ ਲੈਣਾ ਵਾ, ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਲਓ ਜੀ।